ਓਏ ਨੰਗੇ ਆਏ ਤੇ ਨੰਗਿਆਂ ਹੀ ਜਾਣਾ,
ਨਾ ਲਿਆਂਦਾ ਨਾ ਲੈ ਕੇ ਜਾਣਾ।
ਤਨ ਤੇ ਪਾਇਆ ਕੱਪੜਾ ਜੋ ਵੀ, ਤਨ ਤੇ ਪਾਇਆ ਕੱਪੜਾ ਜੋ ਵੀ ਪਾੜ ਪਾੜ ਕੇ ਲਾਹੁਣਾ।
ਓਏ ਮਣਾ ਨਾ ਕਰ ਮਨਿਆਈਆਂ,
ਓਏ ਮਣਾ ਨਾ ਕਰ ਮਣਿਆਈਆਂ, ਓਏ ਇੱਕ ਦਿਨ
ਪੈਣਾ ਈ ਪਛਤਾਉਣਾ।
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ? ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਰ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਵਾਂ ਚੱਜ ਦੀਆਂ,
ਹਰ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਵਾਂ ਚੱਜ ਦੀਆਂ।
ਓਏ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ। ਓਏ ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ, ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ। ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ।
ਉਹ ਕਈ ਲਾ ਕੇ ਜਵਾਨ ਟੀਕੇ ਨਾੜਾਂ 'ਚ ਤੇ ਵੇਖੋ ਕੀਤੀਆਂ ਬਲੌਕ ਨੇ। ਹਾਲ ਘਰਾਂ ਵਿੱਚ ਔਰਤਾਂ ਦੇ ਮੰਦੜੇ ਤੇ ਕਈਆਂ ਲੈ ਲਏ ਤਲਾਕ ਨੇ। ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਉਹ ਛੇਵਾਂ ਨਸ਼ਿਆਂ ਦਾ ਵਹਿ ਗਿਆ, ਵਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਐ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ।
ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ। ਮੈਨੂੰ ਸੜਕ ਤੇ ਬੰਨ ਦਿਓ ਕੁੱਲੀ, ਮੈਂ ਆਪਣਾ ਟਾਈਮ ਟਪਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ
ਕੇ ਖਾ ਲਾਂਗੀ।